ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਬੋਲੇ ਸੋ ਨਿਹਾਲ।
ਜੇ 50 55 ਸਾਲ ਕਾਂਗਰਸ ਨੇ ਰਾਜ ਕੀਤਾ, 55 ਸਾਲਾਂ 'ਚ ਓਨੇ ਧਰਨੇ ਨਹੀਂ ਲੱਗੇ ਜਿੰਨੇ ਇਹਨਾਂ ਦੇ ਪਹਿਲੇ 6-8 ਮਹੀਨਿਆਂ 'ਚ ਲੱਗੇ। ਸ਼੍ਰੋਮਣੀ ਅਕਾਲੀ ਦਲ ਨੇ ਜੇ 12-13 ਸਾਲ ਰਾਜ ਕੀਤਾ, ਓਨੇ ਧਰਨੇ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦੀ ਸਰਕਾਰ ਵਾਲੇ ਨਹੀਂ ਲੱਗੇ ਜਿੰਨੇ ਇਹਨਾਂ
ਗੁਰੂਆਂ ਤੇ ਵੀ ਇਹ ਬੇਅਦਬੀਆਂ ਤੇ ਵੀ ਇਹ ਰਾਜਨੀਤੀਆਂ ਕਰਦੇ ਆ। ਸਾਨੂੰ ਇਹਨਾਂ ਗੱਲਾਂ ਦੀ ਸਮਝ ਆਉਣੀ ਚਾਹੀਦੀ ਆ, ਸਾਨੂੰ ਸਮਝਣਾ ਚਾਹੀਦਾ। ਸਾਡੀਆਂ ਸੱਥਾਂ 'ਚ ਗੱਲਾਂ ਹੋਣ, ਅਸੀਂ ਵਿਆਹਾਂ 'ਚ ਇਕੱਠੇ ਹੋਈਏ, ਅਸੀਂ ਕਿਤੇ ਹੋਰ ਇਕੱਠੇ ਹੋਈਏ, ਕਿਉਂਕਿ ਅਸੀਂ 2.5% 2% ਹੈ। ਕੋਵਿਡ ਦੇ ਵਿੱਚ ਆਇਆ, ਵੇਖੋ ਕਿੱਡਾ ਕੋਵਿਡ ਆਇਆ, ਤਾਂ ਦੇਸ਼ ਦੀ ਦੁਨੀਆ ਭਰ ਦੇ ਵਿੱਚ ਛੱਡੋ ਤੁਸੀਂ, USA ਦਾ ਰਾਸ਼ਟਰਪਤੀ ਕਹਿੰਦਾ ਜੇ ਮਨੁੱਖਤਾ ਬਣਾਉਣੀ ਹੈ, ਬਚਾਉਣੀ ਆ ਤੇ SGPC ਵਰਗੀਆਂ ਸੰਸਥਾਵਾਂ ਹੋਣੀਆਂ ਚਾਹੀਦੀਆਂ। ਇੱਥੋਂ ਦਾ ਦਿੱਲੀ ਦਾ ਗਵਰਨਰ ਸਲੂਟ ਕਰਦਾ ਬੰਗਲਾ ਸਾਹਿਬ ਜਾ ਕੇ। ਸੋ ਇਸ ਕਰਕੇ ਏਡੇ ਵੱਡੀਆਂ ਗੱਲਾਂ ਸਾਡੇ ਤੇ ਇਲਜ਼ਾਮ ਲਾ ਦਿੰਦੇ ਆ। ਸਾਹਿਬ, ਜੇ ਸੁਲਤਾਨਪੁਰ ਸਾਹਿਬ ਦੇ ਸੇਵਾਵਾਂ ਚੱਲੀਆਂ ਨੇ, ਆ ਬੈਠੇ ਆ ਜੇ ਜਿਹੜੇ ਸੇਵਾਦਾਰ, ਇਹਨਾਂ ਨੇ ਨੰਗੇ ਪੈਰੀਂ ਸੇਵਾਵਾਂ ਨਿਭਾਈਆਂ, ਉੱਥੇ ਹੱਥੀਂ ਰੰਗ ਰੋਗਨ ਕੀਤੇ, 15-15 ਕਰੋੜ ਦੀ ਸਾਲਾਨਾ ਲੰਗਰਾਂ ਦੇ ਵਿੱਚ ਕਣਕ ਗਈ। ਹਰੇਕ ਥਾਂ ਅਸੀਂ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ ਆਪਣਾ ਯੋਗਦਾਨ ਪਾਇਆ। ਅੱਜ ਸਾਨੂੰ ਬਣਾ ਦਿੱਤਾ ਜਾਂਦਾ ਕਿ ਜੇ 90 ਲੱਖ ਦੇ ਹਥਿਆਰ ਦੇ ਤੇ ਪਤਾ ਨਹੀਂ ਕਿ ਅਸੀਂ ਕੀ ਉਹਦੇ ਸ਼੍ਰੋਮਣੀ ਕਮੇਟੀ ਦੇ ਵਿੱਚ ਗੋਲਕ ਤੇ ਕੀ ਕਬਜ਼ੇ ਕਰ ਲਏ, ਕੀ ਹਮਲੇ ਕਰ ਲਏ।
ਵੀਰੋ, 2.5 ਕੁ ਸਾਲ ਪਹਿਲਾਂ ਸਾਡੇ ਪੰਜਾਬੀਆਂ ਦੇ ਨਾਲ ਬਹੁਤ ਹੀ ਵੱਡਾ ਧੋਖਾ ਹੋਇਆ, ਜਦੋਂ ਬਹੁਤ ਵੱਡੇ ਝੂਠੇ ਤੇ ਫਰੇਬ ਸਾਨੂੰ ਇਹੋ ਜਿਹੇ ਸੁਪਨੇ ਸਾਡੇ ਲੋਕਾਂ ਨੂੰ ਦਿਖਾਏ ਗਏ ਔਰ ਵੱਡੇ ਵੱਡੇ ਸਾਡੇ ਨਾਲ ਲਾਰੇ ਲਾ ਕੇ ਜਿਹੜੇ ਦਿੱਲੀ ਵਾਲੇ ਸੀ, ਉਹ ਸਾਡੇ ਇੱਥੇ ਆਮ ਆਦਮੀ ਪਾਰਟੀ ਦੇ ਨਾਂ ਤੇ ਆਮ ਲੋਕਾਂ ਦੀਆਂ ਗੱਲਾਂ ਕਰਕੇ ਇਹੋ ਜਿਹੀਆਂ ਸਹੂਲਤਾਂ ਦੇ ਸਾਨੂੰ ਲਾਲਚ ਦੇ ਦੇ ਕੇ ਉਹ ਇੱਥੇ ਵੀਰੋ ਆਪਣੇ ਪੰਜਾਬੀ ਆ ਜਿਹੜੇ, ਮੈਂ ਸਮਝਦਾ ਆਪਾਂ ਗੁੰਮਰਾਹ ਹੋ ਗਏ। ਔਰ 2-2.5 ਸਾਲਾਂ ਦੇ ਵਿੱਚ ਜਿਹੜੇ ਜਿਹੜੇ ਵਾਅਦੇ ਉਹਨਾਂ ਨੇ ਸਾਡੇ ਨਾਲ ਕੀਤੇ ਸੀ, ਉਹ ਪੂਰੇ ਤਾਂ ਕੀ ਕਰਨੇ ਸੀ, ਜਿਹੜੀਆਂ ਪਹਿਲਾਂ ਚੱਲੀ ਜਾਂਦੀਆਂ ਜਿਹੜੀਆਂ ਲੋਕ ਭਲਾਈ ਦੀਆਂ ਸਕੀਮਾਂ ਸੀ, ਉਹਨਾਂ ਤੇ ਵੀ ਉਹਨਾਂ ਨੇ ਕੈਂਚੀ ਮਾਰਨੀ ਸ਼ੁਰੂ ਕੀਤੀ।
ਖਰੇ ਨਹੀਂ ਉਤਰੇ। ਲੋਕਾਂ ਨੂੰ ਇੰਨਾ ਜ਼ਿਆਦਾ ਗੁੰਮਰਾਹ ਕਰਤਾ, ਲੋਕ ਵੀ ਦੋ ਚਿੱਤੀ ਦੇ ਵਿੱਚ ਨੇ ਕਿ ਅਸੀਂ ਇੰਨੇ ਜ਼ਿਆਦਾ ਗੁੰਮਰਾਹ ਹੋ ਗਏ, ਅਸੀਂ ਇਹਨਾਂ ਦੇ ਨਾਲ ਇੰਨੀ ਵੱਡੀ ਪੱਧਰ ਤੇ ਡਟੇ, ਇਹਨਾਂ ਨੂੰ ਵੋਟਾਂ ਪਾਈਆਂ, ਉਹਨਾਂ ਨੂੰ ਸ਼ਰਮ ਆਉਣ ਲੱਗੀ ਕਿ ਹੁਣ ਅਸੀਂ ਕਿਹੜੇ ਮੂੰਹ ਨਾਲ ਕਾਂਗਰਸ ਵਿੱਚ ਜਾਈਏ, ਕਿਹੜੇ ਮੂੰਹ ਨਾਲ ਅਕਾਲੀ ਦਲ ਵਿੱਚ ਜਾਈਏ, ਜਿਹੜੇ ਵੀ ਜਿਹੜੇ ਪਾਰਟੀ ਵਿੱਚੋਂ ਗਏ ਸੀ।
ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਪੂਰੇ ਪੰਜਾਬ ਭਰ ਵਿੱਚ ਧਰਨੇ ਦਿੱਤੇ ਜਾਂਦੇ, ਕੀ ਕੀ ਮੰਗਾਂ ਨੂੰ ਲੈ ਕੇ ਆ ਜੀ?
ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਡੀਸੀ ਦਫ਼ਤਰ ਮੋਗਾ ਦੇ ਬਾਹਰ ਸਮੁੱਚੀ ਹੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪੈਟਰੋਲ, ਡੀਜ਼ਲ ਅਤੇ ਬਿਜਲੀ ਦੇ ਜਿਹੜੇ ਬਿੱਲ ਹੈ ਉਹਨਾਂ ਦੇ ਵਿੱਚ ਵੈਟ ਵਧਾਇਆ ਗਿਆ ਹੈ, ਬੱਸਾਂ ਦੇ ਕਿਰਾਏ ਵਧਾਏ ਗਏ ਆ, ਉਹਨਾਂ ਦੇ ਵਿਰੋਧ ਦੇ ਵਿੱਚ, ਲੋਕਾਂ ਦੇ ਹਿੱਤ ਦੇ ਵਿੱਚ ਅੱਜ ਇਹ ਰੋਸ ਧਰਨਾ ਜਿਹੜਾ ਉਹ ਲਗਾਇਆ ਗਿਆ, ਤਾਂ ਕਿ ਇਹ ਜੋ ਸਰਕਾਰ ਲੋਕਾਂ ਨਾਲ ਜੋ ਵਾਅਦੇ ਕਰਕੇ ਆਈ ਸੀ ਕਿ ਆਮ ਇਨਸਾਨ ਨੂੰ ਰਾਹਤ ਦੇਵਾਂਗੇ, ਇਹਨਾਂ ਨੇ ਬਿਲਕੁਲ ਉਸ ਦੇ ਉਲਟ ਆਮ ਇਨਸਾਨ ਦਾ ਕਚੂੰਬਰ ਕੱਢ ਦਿੱਤਾ, ਆਮ ਇਨਸਾਨ ਨੂੰ ਜਿਹੜਾ ਉਹਦਾ ਜੀਵਨ ਬਿਲਕੁਲ ਮੁਹਾਲ ਕਰ ਦਿੱਤਾ। ਸੋ ਉਸ ਦੇ ਰੋਸ ਧਰਨੇ ਵਜੋਂ ਅਸੀਂ ਸਾਰੇ ਅੱਜ ਇੱਥੇ ਇਕੱਤਰ ਹੋਏ ਹਾਂ ਔਰ ਸਾਰਿਆਂ ਨੇ ਇਹ ਪ੍ਰਣ ਕੀਤਾ ਕਿ ਜਿੰਨੀ ਦੇਰ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਵਾਅਦੇ ਵਾਪਸ ਨਹੀਂ ਲੈਂਦੀ, ਆਮ ਲੋਕਾਂ ਨੂੰ ਰਾਹਤ ਨਹੀਂ ਦਿੰਦੀ, ਉਨੀ ਦੇਰ ਇਹ ਅਸੀਂ ਧਰਨੇ ਔਰ ਲਗਾਤਾਰ ਰੋਸ ਪ੍ਰਦਰਸ਼ਨ ਜਿਹੜਾ ਹਰ ਜ਼ਿਲ੍ਹੇ ਦੇ ਵਿੱਚ ਉਹ ਜਾਰੀ ਰੱਖਾਂਗੇ। ਮਾਨਯੋਗ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਉਹਨਾਂ ਦੀ ਇਹ ਸਾਰੀ ਜਿਹੜੀ ਇਹ ਨਿਰਦੇਸ਼ਾਂ ਦੇ ਤਹਿਤ ਔਰ ਸਰਦਾਰ ਅਮਰਜੀਤ ਸਿੰਘ ਲੰਡੇ ਕੇ ਮੋਗਾ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਅਗਵਾਈ ਹੇਠ ਚਾਰੇ ਹੀ ਹਲਕਾ ਇੰਚਾਰਜ ਔਰ ਸਾਰੇ ਹੀ ਵੱਖ-ਵੱਖ BC ਵਰਗ ਔਰ ਸਾਰਿਆਂ ਦੇ ਹੀ ਅਹੁਦੇਦਾਰ ਜਿਹੜੇ ਨੇ ਉਹ ਅੱਜ ਇੱਥੇ ਇਕੱਤਰ ਹੋਏ ਆ।
ਧਰਨੇ ਦਿੱਤੇ ਜਾ ਰਹੇ ਨੇ, ਕੀ ਕੀ ਮੰਗਾਂ ਨੂੰ ਲੈ ਕੇ ਆ ਜੀ?
ਅੱਜ ਅਸੀਂ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਜ਼ਿਲ੍ਹੇ ਦੇ ਵਰਕਰ ਸਾਹਿਬਾਨ, ਜਿਹੜੀਆਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਜਿਹੜੀ ਕਹਿੰਦੀ ਸੀ ਕਿ 70 ਸਾਲ ਦੇ ਵਿੱਚ ਕੁਝ ਨਹੀਂ ਹੋਇਆ, ਵਾਕਿਆ ਹੀ ਹੈ ਕਿ ਕੁਝ ਨਹੀਂ ਹੋਇਆ, ਕਿਉਂਕਿ ਇੰਨੇ ਕਿਰਾਏ ਨਹੀਂ ਵਧਾਏ ਗਏ ਸੀ। ਪੈਟਰੋਲ ਤੇ ਡੀਜ਼ਲ ਤੇ ਜਿਹੜਾ ਵੈਟ ਇਹਨਾਂ ਨੇ ਵੈਟ ਲਾਇਆ, 61 ਪੈਸੇ ਪੈਟਰੋਲ ਵਧਾਇਆ ਤੇ 92 ਪੈਸੇ ਡੀਜ਼ਲ ਵਧਾਇਆ ਲੀਟਰ ਮਗਰ, ਤੇ 25 ਪੈਸੇ ਪ੍ਰਤੀ ਕਿਲੋਮੀਟਰ ਜਿਹੜਾ ਕਿਰਾਇਆ ਵਧਾਇਆ ਤੇ 5 ਤੋਂ 8 ਰੁਪਏ ਯੂਨਿਟ ਹੈ ਜਿਹੜੀ ਬਿਜਲੀ ਦੀ ਕੀਤੀ। ਵੀਰੋ, ਇੰਨਾ ਵੱਡਾ ਬੋਝ 2400 ਕਰੋੜ ਰੁਪਏ ਦਾ ਜਿਹੜਾ ਇਹ ਸਰਕਾਰ ਨੇ ਸਾਡੇ ਲੋਕਾਂ ਤੇ ਥੋਪਿਆ, ਜਿਹੜਾ ਬੀਬੀਆਂ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਦੇਵਾਂਗੇ, ਤੇ ਅੱਜ ਜਿਹੜਾ ਕਿਰਾਇਆ ਪ੍ਰਾਈਵੇਟ ਬੱਸਾਂ ਦੇ ਵਿੱਚ ਸਾਡੇ, ਮੈਂ ਇੱਕ ਤੁਹਾਨੂੰ ਉਦਾਹਰਣ ਦੇ ਤੌਰ ਤੇ ਦੱਸਣਾ ਚਾਹੁੰਦਾ ਕਿ ਮਾਲਾ ਕਲਾਂ ਤੋਂ 5 ਕਿਲੋਮੀਟਰ ਮੁੱਦਕੀ ਸ਼ਹਿਰ ਹੈ, ਅੱਗੇ 10 ਰੁਪਈਏ ਕਿਰਾਇਆ ਸੀ, ਅੱਜ 15 ਰੁਪਈਏ ਉੱਦੇ ਦਾ ਜਿੱਦੇ ਦਾ ਵਧਿਆ ਕਿਰਾਇਆ 15 ਰੁਪਈਏ ਦੇ ਕੇ ਜਾਂਦੇ ਆ। 17 ਕਿਲੋਮੀਟਰ ਜਿਹੜਾ ਬਾਘਾ ਪੁਰਾਣਾ ਮਾਲੇ ਤੋਂ ਪੈਂਦਾ, ਅੱਗੇ 25 ਰੁਪਈਏ ਸੀ ਤੇ ਅੱਜ 35 ਰੁਪਈਏ ਵਿਚਾਰੀਆਂ ਬੀਬੀਆਂ, ਬਜ਼ੁਰਗ, ਸਾਡੇ ਨੌਜਵਾਨ ਦੇ ਕੇ ਉੱਥੇ ਜਾਂਦੇ ਕਿਰਾਇਆ। ਇੰਨਾ ਵੱਡਾ ਕਿਰਾਏ ਦੇ ਵਿੱਚ ਵਾਧਾ ਕੀਤਾ, ਇੰਨਾ ਵੱਡਾ ਡੀਜ਼ਲ ਤੇ ਪੈਟਰੋਲ ਦੇ ਵਿੱਚ ਵਾਧਾ ਕੀਤਾ, ਲੋਕਾਂ ਦਾ ਜਿਹੜਾ ਲੱਕ ਤੋੜ ਕੇ ਰੱਖ ਦਿੱਤਾ। ਇਸ ਕਰਕੇ ਜਿਹੜੇ ਕਹਿੰਦੇ ਸੀ ਕਿ ਅਸੀਂ ਇਨਸਾਫ ਦੇਵਾਂਗੇ, ਅਸੀਂ ਹਰ ਇਲੈਕਸ਼ਨ ਜਿਹੜਾ ਉਹ ਕਰਾਵਾਂਗੇ, ਗਿੱਲ ਪਿੰਡ ਦੇ ਵਿੱਚ ਤੁਹਾਡੇ ਕੋਲ ਵੀ ਸਾਰੀ ਖਬਰ ਆਈ ਕਿ ਧੱਕੇ ਦੇ ਨਾਲ ਜਿਹੜੇ ਮੈਂਬਰ ਬਣਾਏ, ਉੱਥੇ ਇਹਨਾਂ ਕੋਲੇ 20 ਵੋਟਾਂ ਵੀ ਹੈ ਨਹੀਂ ਸੀ ਸੁਸਾਇਟੀ ਦੀਆਂ। ਜਿਹੜੇ 11 ਮੈਂਬਰ ਧੱਕੇ ਦੇ ਨਾਲ ਬਣਾਏ, ਉੱਥੇ ਮੈਂ ਕਿਹਾ ਸੀ ਪ੍ਰਸ਼ਾਸਨ ਨੂੰ ਕਿ ਲੋਕ ਤਾਂ ਇਹ ਕਹਿੰਦੇ ਹੁੰਦੇ ਸੀ ਅਸੀਂ ਕਦੇ ਵੀ ਕਿਸੇ ਨਾਲ ਧੱਕਾ ਨਹੀਂ ਕਰਾਂਗੇ, ਅੱਜ ਕੀ ਹੋ ਰਿਹਾ? ਅੱਗੇ ਵੇਖੋ ਸੁਸਾਇਟੀ ਦੇ ਇਲੈਕਸ਼ਨ, ਉੱਥੇ ਸਾਨੂੰ ਧਰਨਾ ਦੇਣਾ ਪਿਆ, ਜਿੰਦਾਬਾਦ ਮੁਰਦਾਬਾਦ ਕਰਨੀ ਪਈ, ਐਮਐਲਏ ਦੀ ਮੁਰਦਾਬਾਦ ਕਰਨੀ ਪਈ, ਸਰਕਾਰ ਦੀ ਮੁਰਦਾਬਾਦ ਕਰਨੀ ਪਈ। ਐਡੀ ਬੁਖਲਾਏ ਹੋਏ ਲੋਕ ਨੇ। ਮੈਂ ਸਮਝਦਾ ਕਿ ਜਿੰਨੇ ਐਮਐਲਏ, ਜਿੰਨੇ ਮੰਤਰੀ, ਇਹਨਾਂ ਨੂੰ ਪਤਾ ਕਿ ਸਾਡੇ ਕੋਲ ਸਿਰਫ 2 ਸਾਲ ਰਹਿ ਗਏ। 2 ਸਾਲਾਂ ਦੇ ਵਿੱਚ ਲੁੱਟਣ ਤੋਂ ਕੁੱਟਣ ਤੋਂ ਬਿਨਾਂ ਕੰਮ ਕੋਈ ਨਹੀਂ। ਇੰਨੀ ਕਰਪਸ਼ਨ ਵਧੀ ਹੈ, ਮੈਂ ਸਮਝਦਾ ਕਿ ਸਿਰਾ ਹੋ ਗਿਆ। ਇੰਨਾ ਲਾਅ ਆਰਡਰ ਦੀ ਸਥਿਤੀ ਜਿਹੜੀ ਮਾੜੀ ਹੈ, ਰੋਜ਼ ਕਤਲੋ ਗਾਰਤ ਹੋ ਰਹੀ ਹੈ, ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ, ਵੀਰੋ ਨੂੰ ਠੱਲ ਨਹੀਂ ਪੈ ਰਹੀ। ਇਸ ਕਰਕੇ ਵੀਰੋ, ਮੈਂ ਜਿਹੜਾ ਧਰਨਾ ਸਾਡਾ ਦਿੱਤਾ ਸਰਦਾਰ ਅਮਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਅਗਵਾਈ ਵਿੱਚ ਸਾਰੀ ਸਮੁੱਚੀ ਟੀਮ ਆ ਜਿਹੜੀ, ਉਹਦੀ ਅਗਵਾਈ ਦੇ ਵਿੱਚ ਸਾਡੇ ਸਾਰੇ ਸੱਜਣ, ਮੋਹਤਬਰ ਸੱਜਣ, ਪੰਚ ਸਰਪੰਚ ਤੇ ਪਹੁੰਚੇ ਨੇ। ਬਹੁਤ ਵੱਡਾ ਧਰਨਾ ਜਿਹੜਾ ਅੱਜ ਇੱਕ ਰਿਕਾਰਡ ਟੁੱਟ ਗਿਆ ਕਿ ਅਸੀਂ ਥੋੜ੍ਹਾ ਜਿਹਾ ਸੁਨੇਹਾ ਲਾਇਆ ਸੀ ਕਿ ਮਹਿੰਗਾਈ ਦੇ ਵਿਰੁੱਧ ਆਪਾਂ ਧਰਨਾ ਦੇਣਾ, ਲੋਕ ਆਪ ਮੁਹਾਰੇ ਹੋ ਕੇ ਆਏ ਆ।
ਵੱਲੋਂ ਜ਼ਿਲ੍ਹਾ ਹੈੱਡਕੁਆਟਰ ਦੇ ਧਰਨੇ ਦਿੱਤੇ ਗਏ ਨੇ, ਕੀ ਕੀ ਮੰਗਾਂ ਨੂੰ ਲੈ ਕੇ ਨੇ ਜੀ?
ਅੱਜ 13 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰ ਮੋਗਾ ਵਿਖੇ ਅਸੀਂ ਖੜ੍ਹੇ ਹਾਂ ਔਰ ਸਾਡੀ ਸਾਰੀ ਜਥੇਬੰਦੀ ਮੋਗੇ ਜ਼ਿਲ੍ਹੇ ਦੀ, ਚਾਰੇ ਹਲਕਾ ਇੰਚਾਰਜ ਔਰ ਪ੍ਰਧਾਨ ਸਾਡੇ ਜ਼ਿਲ੍ਹੇ ਦੇ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਅਸੀਂ ਸਾਰੇ ਇੱਥੇ ਧਰਨੇ ਤੇ ਬੈਠੇ ਹੋਏ ਹਾਂ, ਜਿਹੜਾ ਕਿ ਤਕਰੀਬਨ 2 ਘੰਟੇ ਧਰਨਾ ਸਾਡਾ ਚੱਲਣਾ ਹੈ, ਜਿਹ 'ਚ ਸਾਡਾ ਮੁੱਖ ਮੁੱਦਾ ਇਹੀ ਹੈ ਵੀ ਪੰਜਾਬ ਸਰਕਾਰ ਨੇ ਜਿਹੜੇ ਰੇਟ ਵਧਾਏ ਆ, ਚਾਹੇ ਪੈਟਰੋਲ ਦੇ ਚਾਹੇ ਡੀਜ਼ਲ ਦੇ ਆ, ਉਹ ਤੁਸੀਂ ਦੇਖੋ ਵੀ ਸਾਡੇ ਗੁਆਂਢੀ ਰਾਜਾਂ 'ਚ ਭਾਵੇਂ ਤੁਸੀਂ ਹਿਮਾਚਲ 'ਚ ਚਲੇ ਜਾਓ, ਹਰਿਆਣੇ 'ਚ ਚਲੇ ਜਾਓ, ਕਿਸੇ ਥਾਂ ਚਲੇ ਜਾਓ, ਭਾਵੇਂ ਚੰਡੀਗੜ੍ਹ ਚਲੇ ਜਾਓ, ਹਰ ਥਾਂ ਨਾਲੋਂ ਰੇਟ ਜ਼ਿਆਦੇ ਆ ਔਰ ਬਹੁਤ ਹੀ ਕਚੁੰਬਰ ਕੱਢਣ ਵਾਲਾ ਗੱਲ ਕੀਤੀ ਆ। ਜੇ ਇੱਕ ਬਿਜਲੀ ਦਾ ਕੋਈ ਵਾਅਦੇ ਵੂਦੇ ਦੀ ਗੱਲ ਕਰਦੀ ਸੀ, ਜੇ ਕਿਸੇ ਦੀ ਜੇਬ 'ਚ 100 ਰੁਪਈਆ ਪਾਇਆ ਤਾਂ 500 ਰੁਪਈਆ ਕੱਢਣ ਦਾ ਵੀ ਬੰਦੋਬਸਤ ਨਾਲ ਹੀ ਪੰਜਾਬ ਸਰਕਾਰ ਨੇ ਕੀਤਾ। ਪੰਜਾਬ ਸਰਕਾਰ ਇਸ ਵੇਲੇ ਪੂਰੀ ਕਰਜ਼ਾਈ ਹੋ ਚੁੱਕੀ ਹੈ, ਅਰਬਾਂ ਖਰਬਾਂ ਦਾ ਜਿਹੜਾ ਲੋਨ ਲਿਆ ਔਰ ਹੋਰ ਲੋਨ ਲੈਣ ਵਾਸਤੇ ਗੱਲਾਂ ਕਰਦੀ ਹੈ। ਇਹ ਸਾਰੀਆਂ ਚੀਜ਼ਾਂ ਦੇ ਖਿਲਾਫ ਅਸੀਂ ਅੱਜ ਧਰਨਾ ਦਿੱਤਾ। ਪੰਜਾਬ ਅੱਜ ਲੁੱਟਿਆ ਜਾ ਰਿਹਾ, ਪੰਜਾਬ ਨੂੰ ਦਿੱਲੀ ਦੇ ਲੋਕ ਲੁੱਟ ਕੇ ਲੈ ਕੇ ਜਾ ਰਹੇ ਆ। ਇਹ ਉਹੀ ਸਮਾਂ ਦੇਖ ਰਹੇ ਹਾਂ ਜਿਵੇਂ ਕੋਈ ਕਿਸੇ ਵੇਲੇ ਅਹਿਮਦ ਸ਼ਾਹ ਅਬਦਾਲੀ, ਨਾਦਰ ਸ਼ਾਹ ਵਰਗੇ ਗੱਦੀ ਤੇ ਬੈਠੇ ਹੁੰਦੇ ਸੀ ਔਰ ਲਾਲ ਕਿਲ੍ਹੇ ਵਿੱਚੋਂ ਹੁਕਮ ਜਾਰੀ ਕਰਦੇ ਹੁੰਦੇ ਸੀ, ਦਿੱਲੀੋਂ ਹੁਕਮ ਆਉਂਦਾ ਹੁੰਦਾ ਸੀ ਵੀ ਪੰਜਾਬ ਦੇ ਲੋਕਾਂ ਤੇ ਬੋਝ ਪਾ ਦਿੰਦੇ ਸੀ।
ਔਰ ਇਸੇ ਤਰ੍ਹਾਂ ਦਾ ਬੋਝ, ਬਹੁਤ ਵੱਡਾ ਬੋਝ, ਕਰਜ਼ੇ ਵਾਲਾ ਬੋਝ ਔਰ ਮਹਿੰਗਾਈ ਵਾਲਾ ਬੋਝ। ਜੇ ਕੋਈ ਵੀ ਗਰੀਬ ਅੱਜ ਕੋਈ ਵੀ ਬੱਚਾ ਕੋਈ ਫਲ ਫਰੂਟ ਲੈ ਕੇ ਨਹੀਂ ਖਾ ਸਕਦਾ, ਗਰੀਬ ਦਾ ਬੱਚਾ ਕੋਈ ਚੰਗੀ ਸਬਜ਼ੀ ਲੈ ਕੇ ਨਹੀਂ ਖਾ ਸਕਦਾਗਾ, ਵਧੀਆ ਦੁੱਧ ਨਹੀਂ ਪੀ ਸਕਦਾਗਾ। ਇਹੋ ਜਿਹੇ ਕਿਹੋ ਜਿਹਾ ਰਾਜ ਆ ਇਹ ਜਿਹਦੇ ਵਿੱਚ ਆਮ ਆਦਮੀ ਹੀ ਪੀਸਿਆ ਜਾ ਰਿਹਾ? ਔਰ ਇਹ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਹੈ। ਆ ਤੁਸੀਂ ਦੇਖੋ, ਜਿੰਨੀਆਂ ਚੋਣਾਂ ਇਹਨਾਂ ਦੇ ਲੜਦੇ ਆ, ਇਹ ਅਰਬਾਂ ਖਰਬਾਂ ਪਤੀ ਜਿਹੜੇ ਬੰਦੇ ਉਹ ਲੱਭਦੇ ਆ, ਇਹ ਅਮੀਰ ਲੋਕਾਂ ਨੂੰ ਲੱਭਦੇ ਆ ਵੀ ਸਾਡੀ ਉਹ ਪਾਰਟੀ ਵਿੱਚ ਆਉਣ, ਉਹ ਚੋਣ ਲੜਨ। ਤੇ ਕਿਹੜਾ ਜਿਹੜਾ ਆਮ ਆਦਮੀ ਵਾਲੀ ਗੱਲ ਕਿੱਧਰ ਗਈ? ਇਹ ਸਿਰਫ ਇੱਕ ਆਮ ਆਦਮੀ ਦਾ ਜਿਹੜਾ ਡਰਾਮਾ ਹੈ, ਉਹ ਸਮਝ ਲਓ ਵੀ ਹੁਣ ਪਰਦਾ ਚੱਕਿਆ ਜਾ ਰਿਹਾ। ਹੌਲੀ ਹੌਲੀ ਲੋਕਾਂ ਨੂੰ ਇਸ ਗੱਲ ਦਾ ਸਮਝ ਲੱਗ ਜਾਣੀ ਹੈ ਵੀ ਇੱਕ ਬਹੁਤ ਵੱਡੀ ਜਿਹੜੀ ਗਲਤੀ ਸਾਥੋਂ ਹੋਈ ਹੈ, ਭਾਵੇਂ ਦਿੱਲੀ ਵਾਲਿਆਂ ਤੋਂ, ਭਾਵੇਂ ਪੰਜਾਬ ਵਾਲਿਆਂ ਤੋਂ, ਭਾਵੇਂ ਸਾਡੇ ਕਈ NRI ਵੀ ਇਹਨਾਂ ਦੇ ਧੱਕੇ ਚੜ੍ਹ ਗਏ। ਸਾਰੇ ਮਹਿਸੂਸ ਕਰਦੇ ਆ ਸਾਨੂੰ, ਅਸੀਂ ਵੀ ਖੁਦ ਬਹੁਤ ਬੇਇੱਜ਼ਤੀ ਮਹਿਸੂਸ ਕਰਦੇ ਆ ਵੀ ਪੰਜਾਬੀਆਂ ਤੋਂ ਐਡੀ ਵੱਡੀ ਗਲਤੀ ਹੋ ਕਿਵੇਂ ਗਈ। ਪੰਜਾਬੀ ਦਾ ਅਗਾਂਹ ਵਧੂ ਕੌਮ ਹੈ ਔਰ ਪੰਜਾਬੀ ਦਾ ਅਗਾਂਹ ਵਧੂ ਸੂਬੇ ਵਾਲੇ ਆ, ਇਹਨਾਂ ਤੋਂ ਐਡੀ ਵੱਡੀ ਗਲਤੀ ਕਿਵੇਂ ਹੋ ਗਈ? ਇੱਕ ਉਹ ਅਣਜਾਣ ਲੋਕ ਗੱਦੀ ਤੇ ਬੈਠੇ ਆ ਜਿਨ੍ਹਾਂ ਨੂੰ ਪੰਜਾਬ ਬਾਰੇ ਕੀ, ਜਿਨ੍ਹਾਂ ਨੂੰ ਮੇਰਾ ਖਿਆਲ ਪੰਚਾਇਤ ਨਾ ਚਲਾਉਣੀ ਆਵੇ, ਉਹ ਲੋਕ ਅੱਜ ਪੰਜਾਬ ਸਰਕਾਰ ਚਲਾ ਰਹੇ ਆ।
ਪੰਚਾਇਤੀ ਚੋਣਾਂ ਵੀ ਆ ਰਹੀਆਂ, ਉਸ ਤੋਂ ਬਾਅਦ ਜ਼ਿਮਨੀ ਚੋਣਾਂ ਵੀ ਆ ਰਹੀਆਂ ਸਰ, ਕਿਸ ਤਰ੍ਹਾਂ ਦੀ ਤਿਆਰੀ ਅਕਾਲੀ ਦਲ?
ਕੋਈ ਗੱਲ ਨਹੀਂ ਜੀ, ਕਾਬਲ 'ਚ ਰਹਿੰਦਿਆਂ ਨੂੰ ਨਿੱਤ ਮੁਹਿੰਮ ਆ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਆ, ਇਹ ਤਾਂ ਹਮੇਸ਼ਾ ਹੀ ਚੋਣਾਂ ਵਿੱਚ ਹੀ ਜੰਮੇ ਆ। ਤੇ ਮੈਂ ਸਮਝਦਾ ਕਿ ਭਾਵੇਂ ਪੰਚਾਇਤਾਂ ਦੀਆਂ ਚੋਣਾਂ ਹੋਣ, ਭਾਵੇਂ ਜਿਮਨੀ ਚੋਣਾਂ ਹੋਣ, ਚਾਹੇ ਕੋਈ ਚੋਣਾਂ ਹੋਣ, ਪੂਰਾ ਡਟ ਕੇ ਲੜਾਈ ਲੜਾਂਗੇ। ਔਰ ਆਉਣ ਵਾਲੇ ਦਿਨਾਂ ਵਿੱਚ ਤੁਸੀਂ ਦੇਖੋਗੇ, ਜਿਵੇਂ ਸਾਡਾ ਅੱਜ ਇਕੱਠ ਹੈ, ਬਹੁਤ ਵੱਡਾ ਭਰਵਾਂ ਇਕੱਠ ਹੈ। ਅਸੀਂ ਅੱਜ ਵਿਸ਼ਵਾਸ ਦਿਵਾਉਂਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਸਾਡੇ ਬਲਵਿੰਦਰ ਸਿੰਘ ਭੂੰਦੜ ਸਾਹਿਬ ਜਿਹੜੇ ਮੌਜੂਦਾ ਪ੍ਰਧਾਨ ਨੇ ਉਹਨਾਂ ਨੂੰ ਕਿ ਅਸੀਂ ਵੱਧ ਚੜ੍ਹ ਕੇ ਜੋ ਵੀ ਸਰਗਰਮੀ ਵਿੱਚ ਤੁਸੀਂ ਕਹੋਗੇ ਵੱਧ ਤੋਂ ਵੱਧ ਹਿੱਸਾ ਲਵਾਂਗੇ ਔਰ ਡਟ ਕੇ ਪੂਰਾ ਪਹਿਰਾ ਦਿਆਂਗੇ। ਕੋਈ ਜਿਮਨੀ ਚੋਣ ਆ, ਕੋਈ ਵੀ ਚੋਣ ਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਜਿੱਤ ਕੇ ਬਾਹਰ ਆਵਾਂਗੇ।
ਅੱਜ ਮਹਿੰਗਾਈ ਨੂੰ ਲੈ ਕੇ ਸਾਰੇ ਪੰਜਾਬ ਦੀ ਰਹਿਨੁਮਾਈ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੋਗਾ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਮੈਮੋਰੰਡਮ ਦੇਣ ਵਾਸਤੇ ਮੋਗਾ ਜ਼ਿਲ੍ਹੇ ਦੇ ਸਮੂਹ ਅਕਾਲੀ ਵਰਕਰ ਜਿਹੜੇ ਆ ਇਕੱਤਰ ਹੋਏ ਆ। ਜ਼ਿਲ੍ਹਾ ਪ੍ਰਧਾਨ ਦੀ ਅਗਵਾਈ ਦੇ ਵਿੱਚ ਤੇ ਸਾਰੇ ਹਲਕਾ ਇੰਚਾਰਜਾਂ ਦੀ ਅਗਵਾਈ ਦੇ ਵਿੱਚ ਅੱਜ ਡੀਸੀ ਦਫ਼ਤਰ ਵਿਖੇ ਆ ਕੇ ਮਹਿੰਗਾਈ ਦੇ ਵਿਰੁੱਧ ਜਿਹੜਾ ਇਹ ਧਰਨਾ ਲਾਇਆ ਜਾ ਰਿਹਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਇਹ ਵਾਅਦਿਆਂ ਦੇ ਨਾਲ ਕਿ ਅਸੀਂ ਹੈਲਥ ਸਿਸਟਮ ਫ੍ਰੀ ਕਰ ਦਿਆਂਗੇ, ਐਜੂਕੇਸ਼ਨ ਸਿਸਟਮ ਫ੍ਰੀ ਕਰ ਦਿਆਂਗੇ, ਮਹਿੰਗਾਈ ਘਟਾਵਾਂਗੇ, ਕਿਸਾਨਾਂ ਨੂੰ MSP ਦਿਆਂਗੇ, ਖਰਚੇ ਘਟਾਵਾਂਗੇ ਤੇ ਕੀਮਤ ਜਿਹੜੀ ਆ ਆਮਦਨੀ ਵਧਾਵਾਂਗੇ ਕਿਸਾਨਾਂ ਦੀ। ਅੱਜ ਹਾਲਾਤ ਇਹ ਬਣ ਗਏ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਹਰ ਮਹੀਨੇ ਦੇਣ ਦਾ ਵਾਅਦਾ ਕੀਤਾ ਗਿਆ ਸੀ। ਚੁੱਲ੍ਹੇ ਦਾ ਖਰਚਾ, ਕਿਚਨ ਦਾ ਖਰਚਾ ਅੱਜ 1000 ਰੁਪਈਆ ਮਹੀਨਾ ਇਹਨਾਂ ਦੀਆਂ ਪਾਲਿਸੀਆਂ ਕਰਕੇ ਵੱਧ ਚੁੱਕਿਆ। ਅੱਜ 3 ਰੁਪਏ ਪ੍ਰਤੀ ਯੂਨਿਟ ਜਿਹੜਾ ਬਿਜਲੀ ਦਾ ਖਰਚਾ ਪਾਤਾ। ਕੋਈ ਨੈਟਵਰਕ ਦੇ ਵਿੱਚ ਡਿਵੈਲਪਮੈਂਟ ਨਹੀਂ ਕੀਤੀ ਗਈ, ਬਿਜਲੀ ਬੋਰਡ ਦੀ ਟਰਾਂਸਮਿਸ਼ਨ 'ਚ ਕੋਈ ਜਿਹੜੀ ਆ ਉਹ ਵਾਧਾ ਨਹੀਂ ਕੀਤਾ ਗਿਆ, ਟਰਾਂਸਮਿਸ਼ਨ ਠੀਕ ਨਹੀਂ ਕੀਤੀ ਗਈ, ਕੋਈ ਨਵੀਂ ਬਿਜਲੀ ਨਹੀਂ ਪੈਦਾ ਕੀਤੀ ਗਈ। ਲੋਕ ਅੱਜ ਜਿਹੜਾ ਪੰਜਾਬ ਸੂਬਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਸਰਪਲਸ ਬਿਜਲੀ ਵਾਲਾ ਸੂਬਾ ਸੀ, ਅੱਜ ਸੂਬੇ ਦੇ ਵਿੱਚ ਬਿਜਲੀ ਨੂੰ ਲੋਕ ਤਰਸ ਰਹੇ ਆ। ਜੇ ਬਿਜਲੀ ਦਿੱਤੀ ਵੀ ਜਾ ਰਹੀ ਆ ਤਾਂ 3 ਰੁਪਏ ਯੂਨਿਟ ਜਿਹੜਾ ਬਿਜਲੀ ਦਾ ਰੇਟ ਵਧਾ ਦਿੱਤਾ ਗਿਆ, ਜਿਹਦਾ ਮੱਧ ਵਰਗੀ ਪਰਿਵਾਰਾਂ ਤੇ ਸਾਰੇ ਪਰਿਵਾਰਾਂ ਦੇ ਉੱਤੇ ਜਿਹੜਾ ਬਹੁਤ ਵੱਡਾ ਜਿਹੜਾ ਇਫੈਕਟ ਆਊਗਾ ਹਰ ਮਹੀਨੇ ਦੇ ਬਿੱਲ ਦੇ ਉੱਤੇ। 61 ਪੈਸੇ ਪੈਟਰੋਲ ਦਾ ਜਿਹੜਾ ਰੇਟ ਵਧਾ ਦਿੱਤਾ ਗਿਆ, 92 ਪੈਸੇ ਜਿਹੜਾ ਡੀਜ਼ਲ ਦਾ ਰੇਟ ਵਧਾਤਾ ਗਿਆ। ਡੀਜ਼ਲ ਪੈਟਰੋਲ ਦਾ ਰੇਟ ਵਧਾਉਣ ਦਾ ਮਤਲਬ ਆ ਟਰਾਂਸਪੋਰਟੇਸ਼ਨ ਮਹਿੰਗੀ ਹੋਣਾ, ਹਰ ਰੋਜ਼ ਲੋਕਾਂ ਨੇ ਮੋਟਰਸਾਈਕਲ ਕਾਰਾਂ ਚਲਾਉਣੀਆਂ, ਪੈਟਰੋਲ ਦੇ ਰੇਟ ਵਧਣ ਦੇ ਨਾਲ ਇਨਡਾਇਰੈਕਟਲੀ ਲੋਕਾਂ ਦੀ ਜੇਬ ਦੇ ਉੱਤੇ ਟੈਕਸ ਦਾ ਬੋਝ ਜਿਹੜਾ ਪਾਤਾ ਗਿਆ। ਕਿਸਾਨਾਂ ਦੇ ਟਰੈਕਟਰ ਚੱਲਣੇ ਆ, ਅਨਾਜ ਪੈਦਾ ਹੋਣਾ, ਕੀਮਤਾਂ ਦੇ ਵਿੱਚ ਅਨਾਜ ਦੀਆਂ ਦੇ ਵਿੱਚ ਤਾਂ ਵਾਧਾ ਹੋਇਆ ਨਹੀਂ, ਖਰਚਿਆਂ ਦੇ ਵਿੱਚ ਵਾਧਾ ਜਿਹੜਾ ਕਰ ਦਿੱਤਾ ਗਿਆ। ਅੱਜ ਜੇ ਹਾਲਾਤ ਨੂੰ ਨਜ਼ਰ ਮਾਰੀਏ ਤਾਂ ਲਗਭਗ ਸਾਰੀਆਂ ਚੀਜ਼ਾਂ ਨੂੰ ਜਦੋਂ ਆਪਾਂ ਹਿਸਾਬ ਕਿਤਾਬ ਲਾਉਨੇ ਆ, 1000 ਰੁਪਈਆ ਪ੍ਰਤੀ ਪਰਿਵਾਰ, ਹਰ ਪਰਿਵਾਰ ਦਾ ਜਿਹੜਾ ਖਰਚਾ ਵੱਧ ਗਿਆ। 1000 ਰੁਪਇਆ ਬੀਬੀਆਂ ਨੂੰ ਦੇਣਾ ਡੁੱਬਿਆ ਖੁੱਬਿਆ, 1000 ਰੁਪਈਆ ਡਾਇਰੈਕਟ ਇਨਡਾਇਰੈਕਟ ਜਿਹੜਾ ਹਰੇਕ ਪਰਿਵਾਰ ਦੀ ਜੇਬ ਦੇ ਵਿੱਚੋਂ ਇਹ ਸਰਕਾਰ ਨੇ ਕੱਢ ਲਿਆ। ਮੈਂ ਅੱਜ ਆਪਦੇ ਸਮੂਹ ਵਰਕਰ ਸਾਹਿਬਾਨ ਵਿਧਾਨ ਸਭਾ ਹਲਕਾ ਮੋਗਾ ਦਿਆਂ ਵੱਲੋਂ ਅਪੀਲ ਕਰਦਾ ਗੌਰਮੈਂਟ ਨੂੰ ਥਰੂ ਡੀਸੀ ਸਾਹਿਬ ਕਿ ਜਿਹੜਾ ਇਹ ਰੇਟਾਂ ਦੇ ਵਿੱਚ ਵਾਧੇ ਕੀਤੇ ਗਏ ਆ, ਇਹ ਰੇਟਾਂ ਦੇ ਵਾਧੇ ਜਿਹੜੇ ਆ ਵਾਪਸ ਲਏ ਜਾਣ। ਇਹ ਵਾਪਸ ਲੈ ਕੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਲੋਕ ਤਰਾਹ ਤਰਾਹ ਕਰ ਰਹੇ ਆ, ਮਹਿੰਗਾਈ ਇੰਨੀ ਵੱਧ ਗਈ, ਪ੍ਰਸ਼ਾਸਨਿਕ ਤੌਰ ਦੇ ਉੱਤੇ ਭ੍ਰਿਸ਼ਟਾਚਾਰ ਇੰਨਾ ਵੱਧ ਗਿਆ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ, ਗੈਂਗਸਟਰਾਂ ਦੀਆਂ ਕਾਲਾਂ ਆ ਰਹੀਆਂ, ਨਿੱਤ ਗੋਲੀਆਂ ਚੱਲ ਰਹੀਆਂ, ਕਤਲੋ ਗਾਰਤ ਹੋ ਰਹੀ ਆ, ਲੁੱਟਾਂ ਖੋਹਾਂ ਹੋ ਰਹੀਆਂ। ਪ੍ਰਸ਼ਾਸਨਿਕ ਸੁਧਾਰ ਕੀਤੇ ਜਾਣ ਤੇ ਮਹਿੰਗਾਈ ਨੂੰ ਕੰਟਰੋਲ ਕਰਨ ਵਾਸਤੇ ਵਧੇ ਹੋਏ ਜਿਹੜੇ ਰੇਟ ਆ ਉਹ ਵਾਪਸ ਲਏ ਜਾਣ। ਰੇਟਾਂ ਕਰਕੇ ਟਰਾਂਸਪੋਰਟੇਸ਼ਨ ਦੇ ਰੇਟ ਵੀ ਵੱਧ ਗਏ, ਇਹ ਸਾਰੇ ਰੇਟ ਜਿਹੜੇ ਆ ਇਹ ਵਾਪਸ ਲਏ ਜਾਣ। ਇੰਨੀ ਬੇਨਤੀ ਆ ਸਰਕਾਰ ਨੂੰ ਕਿ ਰੇਟਾਂ ਦੇ ਵਾਧੇ ਵਾਪਸ ਲਏ ਜਾਣ, ਨਹੀਂ ਤਾਂ ਕੋਈ ਹੋਰ ਫੈਸਲਾ ਲੈਣ ਵਾਸਤੇ ਮਜਬੂਰ ਹੋਣਾ ਪਊਗਾ ਪੰਜਾਬ ਦੀ ਸਰਕਾਰ ਨੂੰ, ਪੰਜਾਬ ਦੇ
ਵੱਲੋਂ ਅੱਜ ਡੀਸੀ ਦਫ਼ਤਰ ਵਿਖੇ ਧਰਨਾ ਲਾਇਆ ਗਿਆ।
ਕਿਉਂਕਿ ਮੈਂ ਸਾਰਿਆਂ ਤੋਂ ਪਹਿਲਾਂ ਸਾਰੀ ਸੰਗਤ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਸਿਧਾਂਤ ਹੈ ਪਹਿਲਾਂ ਤੋਂ ਲੈ ਕੇ ਕਿ ਜੇਕਰ ਲੋਕ ਹਿੱਤ ਦੇ ਵਿਰੁੱਧ ਕੋਈ ਵੀ ਗੱਲ ਹੁੰਦੀ ਹੈ ਤਾਂ ਉਸ ਦੇ ਖਿਲਾਫ ਡਟ ਕੇ ਖੜਨਾ। ਉਸੇ ਤਹਿਤ ਹੀ ਅੱਜ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜੋ ਵਾਰੀ ਦੇ ਨਾਲ ਧਰਨੇ ਲਗਾਏ ਜਾ ਰਹੇ ਹਨ, ਉਸੇ ਤਰ੍ਹਾਂ ਹੀ ਅੱਜ ਮੋਗਾ ਜ਼ਿਲ੍ਹਾ ਦੇ ਵਿੱਚ ਵੀ ਜ਼ਿਲ੍ਹਾ ਪੱਧਰੀ ਧਰਨਾ ਲਗਾਇਆ ਗਿਆ ਹੈ, ਕਿਉਂਕਿ ਡੀਜ਼ਲ ਅਤੇ ਪੈਟਰੋਲ ਦੇ ਜੋ ਸਰਕਾਰ ਨੇ ਰੇਟ ਵਧਾਏ ਹਨ ਔਰ ਉਸ ਦਾ ਬੋਝ ਬਹੁਤ ਵੱਡਾ ਬੋਝ ਹੈ ਜਿਹੜਾ ਆਮ ਲੋਕਾਂ ਤੇ ਪਿਆ। ਔਰ ਇਸ ਦੇ ਨਾਲ ਹੀ ਜੋ ਬਿਜਲੀ ਦੇ ਵਿੱਚ ਵੀ ਬਿੱਲਾਂ ਦੇ ਵਿੱਚ ਵੀ ਪਹਿਲਾਂ ਜੋ ਕਿ ਛੋਟ ਸੀਗੀ 3 ਰੁਪਏ ਪ੍ਰਤੀ ਯੂਨਿਟ ਦੇ ਹਿਸਾਬ ਦੇ ਨਾਲ, ਉਹ ਵੀ ਵਾਧਾ ਕੀਤਾ ਗਿਆ। ਔਰ ਕਿਸ ਕਿਸ ਚੀਜ਼ ਦੀ ਗੱਲ ਕਰੀਏ, ਕਿਉਂਕਿ ਬਹੁਤ ਬੁਰਾ ਹਾਲ ਹੈ ਜਿੱਥੇ ਕਿ ਕਿਸਾਨੀ ਪਹਿਲਾਂ ਦਬੀ ਹੋਈ ਹੈ ਔਰ ਅੱਜ ਜੋ ਡੀਜ਼ਲ ਦੇ ਰੇਟ ਔਰ ਪੈਟਰੋਲ ਦੇ ਰੇਟ ਵੱਧ ਕੇ ਸਾਰੇ ਟਰਾਂਸਪੋਰਟਰ ਭਰਾ ਔਰ ਬੱਸਾਂ ਦੇ ਕਿਰਾਏ, ਆਟੋ ਦੇ ਕਿਰਾਏ, ਕਿਉਂਕਿ ਨਿੱਕੇ ਤੋਂ ਨਿੱਕੇ ਇਨਸਾਨ ਤੱਕ ਇਸ ਚੀਜ਼ ਦਾ ਅਸਰ ਪੈਣਾ ਰੇਟ ਵਧਣ ਦੇ ਨਾਲ। ਔਰ ਪਹਿਲਾਂ ਹੀ ਲੋਕੀ ਬਹੁਤ ਦਬ ਚੁੱਕੇ ਮਹਿੰਗਾਈ ਦੇ ਥੱਲੇ। ਔਰ ਅਸੀਂ ਇਸ ਧਰਨੇ ਦੇ ਰਾਹੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਉਹ ਆਪਣੇ ਕੀਤੇ ਹੋਏ ਵਾਧੇ ਜਿਹੜੇ ਤੁਰੰਤ ਵਾਪਸ ਲਵੇ, ਕਿਉਂਕਿ ਇਹ ਲੋਕਾਂ ਦੇ ਹਿੱਤਾਂ ਦੀ ਖਾਤਰ ਸਰਕਾਰਾਂ ਬਣਦੀਆਂ ਔਰ ਇਹਨਾਂ ਨੇ ਵੀ ਇਹੀ ਨਾਅਰੇ ਲਾ ਕੇ, ਲੋਕ ਹਿੱਤਾਂ ਦੇ ਨਾਅਰੇ ਲਾ ਕੇ ਲੋਕਾਂ ਨੂੰ ਭੁਲੇਖੇ ਦੇ ਵਿੱਚ ਪਾ ਕੇ ਸਰਕਾਰ ਬਣਾਈ ਸੀ, ਪਰ ਅੱਜ ਸਾਰਾ ਕੁਝ ਉਸ ਦੇ ਉਲਟ ਹੋ ਰਿਹਾ। ਕਿਸੇ ਵੀ ਜਾ ਵੜੋ ਤੁਸੀਂ, ਕਿਸੇ ਕਚਹਿਰੀ ਜਾ ਵੜੋ, ਕਿਤੇ ਜਾ ਵੜੋ। ਅਜੇ ਇੱਕ ਹੋਰ ਗੱਲ ਹੈ, NOC ਦੀ ਬੜੀ ਮਸ਼ਹੂਰੀ ਹੋ ਰਹੀ ਆ ਵੀ NOC ਮਾਫ ਕਰਤੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਸ ਦੇ ਵਿੱਚ ਸ਼ਰਤਾਂ ਰੱਖੀਆਂ ਗਈਆਂ ਹਨ ਉਹ ਵੀ ਕੋਈ ਕਲੀਅਰ ਨਹੀਂ ਹਨ। ਉਹ ਵੀ ਸਰਕਾਰ ਨੂੰ ਕਲੀਅਰ ਕਰਨਾ ਚਾਹੀਦਾ। ਉਸ ਦੇ ਵਿੱਚ ਕੋਈ ਕਰਾਰਨਾਮੇ ਦੀਆਂ ਸ਼ਰਤਾਂ ਰੱਖੀਆਂ ਗਈਆਂ ਕਿ ਰਜਿਸਟਰਡ ਹੋਣੇ ਚਾਹੀਦੇ ਆ। ਉਸ ਹਿਸਾਬ ਦੇ ਨਾਲ ਕਿਸੇ ਦੀ ਮੇਰਾ ਖਿਆਲ ਕੋਈ ਰਜਿਸਟਰੀ ਫ੍ਰੀ 'ਚ ਹੋ ਹੀ ਨਹੀਂ ਸਕਦੀ, NOC ਹਰ ਇੱਕ ਨੂੰ ਲੈਣੀ ਪਊ। ਔਰ ਪਰ ਜਿਹੜਾ ਆਵਾਜ਼ਾਂ ਔਰ ਜਿਹੜੀਆਂ ਮਸ਼ਹੂਰੀਆਂ, ਐਡਵਰਟਾਈਜ਼ਮੈਂਟ ਬਹੁਤ ਜ਼ਿਆਦਾ ਆ, ਪਰ ਵਿੱਚੋਂ ਜਦੋਂ ਕੋਈ ਵੀ ਸਕੀਮ ਵੇਖਦੇ ਆ ਤਾਂ ਉਹਦੇ ਵਿੱਚੋਂ ਕੱਖ ਨਹੀਂ ਨਿਕਲਦਾ। ਸੋ ਇਸ ਕਰਕੇ ਚਾਹੇ ਆਟੇ ਦਾਲ ਦੀ ਗੱਲ ਕਰ ਲਈਏ, ਲੱਖਾਂ ਕਾਰਡ ਬਣੇ ਹੋਏ ਸੀ ਪੰਜਾਬ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਕਿ ਬਹੁਤ ਹੀ ਗਰੀਬ ਭਰਾਵਾਂ ਦੇ ਪਰਿਵਾਰਾਂ ਦੇ ਵਿੱਚੋਂ ਨਾਮ ਕੱਟੇ ਗਏ ਔਰ ਉਹਨਾਂ ਨੂੰ ਕਣਕ ਜਿਹੜੀ ਉਹ ਨਹੀਂ ਮਿਲ ਰਹੀ। ਅਜੇ ਕੱਲ੍ਹ ਹੀ ਅਸੀਂ ਪੜ੍ਹ ਰਹੇ ਸੀ ਖਬਰਾਂ, ਕਿਉਂਕਿ ਕੰਪਿਊਟਰ ਦੀਆਂ ਪਰਚੀਆਂ ਤੇ ਹੋਰ ਔਰ ਹੱਥ ਲਿਖਤਾਂ ਪਰਚੀਆਂ ਹੋਰ ਆ। ਇਹੋ ਜਿਹੇ ਜਿਹੜੀਆਂ ਘਪਲੇ ਹੋ ਰਹੇ ਆ, ਇਹਨਾਂ ਸਾਰਿਆਂ ਦਾ ਸਰਕਾਰ ਨੂੰ ਤੁਰੰਤ ਧਿਆਨ ਦੇ ਕੇ ਇਹਨਾਂ ਦੇ ਵੱਲ ਔਰ ਜਿਹੜੇ ਉਹ ਕੀਤੇ ਗਏ ਰੇਟਾਂ ਦੇ ਵਿੱਚ ਵਾਧੇ ਆ, ਚਾਹੇ ਬਿਜਲੀ ਦੇ ਆ, ਚਾਹੇ ਉਹ ਬੱਸ ਕਿਰਾਏ ਆ, ਚਾਹੇ ਉਹ ਡੀਜ਼ਲ ਔਰ ਪੈਟਰੋਲ ਦੇ ਆ, ਉਹ ਤੁਰੰਤ ਵਾਪਸ ਲੈਣੇ ਚਾਹੀਦੇ ਆ ਲੋਕ ਹਿੱਤਾਂ ਨੂੰ ਦੇਖਦਿਆਂ ਹੋਇਆਂ। ਕਿਉਂਕਿ ਜਦੋਂ ਅਸੀਂ ਸਰਕਾਰ ਦੇ ਵਿੱਚ ਆ ਜਾਂਦੇ ਹਾਂ ਤੇ ਇਹ ਨਹੀਂ ਭੁੱਲਣਾ ਚਾਹੀਦਾ ਵੀ ਇਹਨਾਂ ਲੋਕਾਂ ਨੇ ਸਾਡੀ ਸਰਕਾਰ ਬਣਾਈ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਲੋਕ ਸਰਕਾਰ ਬਣਾਉਣਾ ਚਾਹੁੰਦੇ ਆ ਤੇ ਲਾਹੁਣਾ ਵੀ ਜਾਣਦੇ।